ਹਾਂਜੀ ਸੰਗਤ ਜੀ, ਸੰਮਨ ਤੇ ਮੂਸਨ ਪਿਓ ਪੁੱਤਰ ਪਿੰਡ ਸ਼ਾਹਬਾਜ਼ਪੁਰ ਦੇ ਰਹਿਣ ਵਾਲੇ ਲਾਹੌਰ ਸ਼ਹਿਰ ਵਿੱਚ ਆਪਣੀ ਗੁਜ਼ਰਾਨ ਵਾਸਤੇ ਮਜ਼ਦੂਰੀ ਕਰਦੇ ਹੁੰਦੇ ਸੀ। ਇੱਕ ਦਿਨ ਉਹਨਾਂ ਨੇ ਵੀ ਸੰਗਤ ਦੀ ਵੇਖੋ ਵੇਖੀ ਗੁਰੂ ਜੀ ਨੂੰ ਸੰਗਤ ਸਮੇਤ ਪ੍ਰਸ਼ਾਦ ਛਕਣ ਵਾਸਤੇ ਬੇਨਤੀ ਕੀਤੀ। ਪਰ ਜਦ ਇਹਨਾਂ ਨੇ ਵੇਖਿਆ ਕਿ ਸੰਗਤ ਵਾਸਤੇ ਪੂਰੀ ਰਸਦ ਖਰੀਦਣ ਵਾਸਤੇ ਪੈਸੇ ਨਹੀਂ ਹਨ ਅਤੇ ਹੋਰ ਪ੍ਰਬੰਧ ਵੀ ਨਹੀਂ ਹੋ ਸਕਦਾ, ਤਾਂ ਇਹਨਾਂ ਨੇ ਰਾਤ ਸਮੇਂ ਇੱਕ ਸ਼ਾਹੂਕਾਰ ਦੇ ਕੋਠੇ ਦੀ ਛੱਤ ਪਾੜ ਕੇ ਮਘੋਰਾ ਕਰ ਲਿਆ। ਇਸ ਮਘੋਰੇ ਵਿੱਚੋਂ ਮੂਸਨ ਹੇਠਾਂ ਉਤਰ ਕੇ ਆਪਣੀ ਲੋੜ ਦੀਆਂ ਚੀਜ਼ਾਂ ਘਿਓ, ਖੰਡ ਅਤੇ ਆਟਾ ਆਦਿਕ ਆਪਣੇ ਪਿਓ ਸੰਮਨ ਨੂੰ ਉੱਪਰ ਫੜਾਈ ਗਿਆ। ਸਭ ਚੀਜ਼ਾਂ ਉੱਪਰ ਫੜਾ ਕੇ ਜਦ ਮੂਸਨ ਉੱਪਰ ਨਿਕਲਣ ਲੱਗਾ ਤਾਂ ਘਰ ਵਾਲਿਆਂ ਨੂੰ ਜਾਗ ਆ ਗਈ ਅਤੇ ਉਹਨਾਂ ਨੇ ਹੇਠੋਂ ਮੂਸਨ ਦੀਆਂ ਲੱਤਾਂ ਫੜ ਲਈਆਂ। ਤਦ ਮੂਸਨ ਨੇ ਕਿਹਾ, ਪਿਤਾ ਜੀ, ਤੁਸੀਂ ਮੇਰਾ ਸਿਰ ਵੱਢ ਕੇ ਲੈ ਜਾਓ। ਜੇ ਇਸ ਤਰ੍ਹਾਂ ਨਾ ਕਰੋਗੇ ਤਾਂ ਲੋਕੀਂ ਸਿਰ ਤੋਂ ਮੈਨੂੰ ਪਛਾਣ ਲੈਣਗੇ ਅਤੇ ਕਹਿਣਗੇ ਕਿ ਗੁਰੂ ਦੇ ਸਿੱਖ ਚੋਰ ਹਨ। ਗੁਰੂ ਜੀ ਦੇ ਨਾਮ ਨੂੰ ਧੱਬਾ ਲਾਉਣਾ ਚੰਗਾ ਨਹੀਂ ਹੋਵੇਗਾ। ਇਹ ਸਲਾਹ ਮੰਨ ਕੇ ਸੰਮਨ ਆਪਣੇ ਪੁੱਤਰ ਮੂਸਨ ਦਾ ਸਿਰ ਵੱਢ ਕੇ ਘਰ ਲੈ ਗਿਆ। ਉੱਧਰ ਜਦੋਂ ਸ਼ਾਹੂਕਾਰ ਨੇ ਬਿਨਾਂ ਸਿਰ ਦੇ ਮੁਰਦਾ ਵੇਖਿਆ ਤਾਂ ਉਹ ਇਹ ਸੋਚ ਕੇ ਕਿ ਇਹ ਕਤਲ ਮੇਰੇ ਜੁੰਮੇ ਲੱਗ ਜਾਏਗਾ, ਭੱਜਾ ਭੱਜਾ ਸੰਮਨ ਪਾਸ ਗਿਆ ਅਤੇ ਕਿਹਾ ਕਿ ਮੈਂ ਤੈਨੂੰ ਬਹੁਤ ਪੈਸੇ ਦਿਆਂਗਾ, ਮੇਰੇ ਘਰੋਂ ਇੱਕ ਮੁਰਦੇ ਦੀ ਲਾਸ਼ ਚੁੱਕ ਕੇ ਕਿਸੇ ਐਸੀ ਜਗ੍ਹਾ 'ਤੇ ਸੁੱਟ ਆ ਜਿੱਥੋਂ ਉਸ ਨੂੰ ਕੋਈ ਵੇਖ ਨਾ ਸਕੇ। ਸੰਮਨ ਸ਼ੀਘਰ ਹੀ ਸ਼ਾਹੂਕਾਰ ਦੇ ਘਰੋਂ ਆਪਣੇ ਪੁੱਤਰ ਮੂਸਨ ਦੀ ਲਾਸ਼ ਚੁੱਕ ਲਿਆਇਆ ਅਤੇ ਉਸ ਨੂੰ ਆਪਣੇ ਘਰ ਦੇ ਪਿਛਲੇ ਅੰਦਰ ਉਸ ਨਾਲ ਸਿਰ ਜੋੜ ਕੇ ਉੱਪਰ ਕੱਪੜਾ ਪਾ ਕੇ ਰੱਖ ਦਿੱਤਾ। ਉਪਰੰਤ ਉਸੀ ਸਮੇਂ ਵਾਪਸ ਜਾ ਕੇ ਸ਼ਾਹੂਕਾਰ ਤੋਂ ਆਪਣੀ ਲੋੜ ਅਨੁਸਾਰ ਪੈਸੇ ਲੈ ਲਏ ਅਤੇ ਦਿਨ ਚੜ੍ਹੇ ਉਹਨਾਂ ਪੈਸਿਆਂ ਦੀ ਰਸਦ ਖਰੀਦ ਕੇ ਗੁਰੂ ਜੀ ਅਤੇ ਸੰਗਤ ਵਾਸਤੇ ਹਲਵਾਈ ਸੱਦ ਕੇ ਲੰਗਰ ਤਿਆਰ ਕਰਵਾ ਲਿਆ। ਗੁਰੂ ਜੀ ਸੰਗਤ ਸਹਿਤ ਆ ਗਏ। ਪੰਗਤਾਂ ਲੱਗ ਗਈਆਂ। ਸਭ ਨੂੰ ਪ੍ਰਸ਼ਾਦ ਵਰਤ ਗਿਆ। ਤਾਂ ਗੁਰੂ ਜੀ ਨੇ ਸੰਮਨ ਨੂੰ ਪੁੱਛਿਆ, ਮੂਸਨ ਕਿੱਥੇ ਹੈ? ਉਹ ਸੰਗਤ ਦੀ ਸੇਵਾ ਵਿੱਚ ਸ਼ਾਮਲ ਕਿਉਂ ਨਹੀਂ ਹੋਇਆ?
ਜਦ ਸੰਮਨ ਨੇ ਕੋਈ ਉੱਤਰ ਨਾ ਦਿੱਤਾ ਤਾਂ ਉਸ ਨੂੰ ਚੁੱਪ ਵੇਖ ਕੇ ਗੁਰੂ ਜੀ ਨੇ ਮੂਸਨ ਨੂੰ ਆਵਾਜ਼ ਮਾਰੀ ਕਿ ਆਣ ਕੇ ਸੰਗਤ ਦੀ ਸੇਵਾ ਕਰ। ਗੁਰੂ ਜੀ ਦੀ ਆਵਾਜ਼ ਸੁਣ ਕੇ ਮੂਸਨ ਹਾਜ਼ਰ ਹੋ ਗਿਆ ਅਤੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਹੱਥ ਜੋੜ ਕੇ ਖੜ੍ਹਾ ਹੋ ਗਿਆ। ਇਹਨਾਂ ਪਿਆ ਇਹਨਾਂ ਪਿਓ ਪੁੱਤਰਾਂ ਦੀ ਇਸ ਪਰਮ ਸ਼ਰਧਾ ਪੂਰਵਕ ਕਰਨੀ ਨੂੰ ਵੇਖ ਕੇ ਗੁਰੂ ਜੀ ਸੰਮਨ ਨੂੰ ਸੰਬੋਧਨ ਕਰਕੇ ਕਿਹਾ। ਚੌਬੋਲੇ ਮਹੱਲਾ ਪੰਜਵਾਂ। ਸੰਮਨ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨਹਿ ਜਿਨ ਸਿਰ ਦੀਨੇ ਕਾਟ। ਇਸ ਜੋ ਪਾਤਸ਼ਾਹ ਦੀ ਇਹ ਬਾਣੀ ਹੈ, ਇਹਦਾ ਅਰਥ ਹੈ, ਹੇ ਸੰਮਨ ਸਿੱਖ, ਜਿਹੜਾ ਪ੍ਰੇਮ ਤੂੰ ਵਿਖਾਇਆ ਹੈ, ਜੇਕਰ ਇਸ ਦੀ ਸਾਟ ਅਦਲਾ ਬਦੀ ਅਦਲਾ ਬਦਲੀ ਦਮਾਂ ਪੈਸਿਆਂ ਨਾਲ ਹੋ ਸਕਦੀ ਹੁੰਦੀ ਤਾਂ ਫਿਰ ਲੰਕਾਪਤੀ ਰਾਵਣ ਕੰਗਾਲ ਨਹੀਂ ਸੀ, ਜਿਸ ਨੇ ਆਪਣੇ ਇਸ਼ਟ ਸ਼ਿਵਜੀ ਨੂੰ ਆਪਣਾ ਸਿਰ ਗਿਆਰਾਂ ਵਾਰ ਵੱਢ ਕੇ ਪ੍ਰੇਮ ਭੇਟਾ ਕੀਤਾ ਸੀ। ਪ੍ਰੇਮ ਤਨ ਤੇ ਮਨ ਮੰਗਦਾ ਹੈ, ਧਨ ਨਹੀਂ ਮੰਗਦਾ। ਇਹ ਬਚਨ ਕਰਕੇ ਗੁਰੂ ਜੀ ਨੇ ਦੋਹਾਂ ਪਿਓ ਪੁੱਤਾਂ ਨੂੰ ਥਾਪੜਾ ਦੇ ਕੇ ਨਦਰੀ ਨਦਰ ਨਿਹਾਲ ਕਰ ਦਿੱਤਾ। ਸਿੱਖਾਂ ਦੀ ਘਾਲ ਥਾਂਏ ਪੈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।